ਅਸੀਂ ਅਕਸਰ ਹੀ ਸੁਣਦੇ ਹਾਂ ਕਿ ਕਿਸਾਨ ਸੱਪ ਦੀਆਂ ਸੀਰੀਆਂ ਦੱਬ ਕੇ ਹੀ ਆਪਣੀ ਫਸਲ ਦੀ ਰਾਖੀ ਕਰਦੇ ਨੇ, ਤਾਂ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹਲਕਾ ਫਿਲੌਰ ਦੇ ਗੰਨਾ ਪਿੰਡ ਤੋਂ, ਜਿੱਥੇ ਕਿ ਇੱਕ ਵਿਅਕਤੀ ਜਦੋਂ ਵੱਟ ਦੇ ਉੱਤੇ ਡਿੱਗ ਪੈਂਦਾ ਤਾਂ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਿਕ ਉਹਨਾਂ ਦਾ ਪਰਿਵਾਰਕ ਮੈਂਬਰ ਖੇਤਾਂ ਦੇ ਵਿੱਚ ਖਾਦ ਪਾਉਣ ਗਿਆ ਸੀ ਤੇ ਜਦੋਂ ਕਾਫੀ ਸਮਾਂ ਵਾਪਿਸ ਨਾ ਆਇਆ ਤਾਂ ਉਹਨਾਂ ਨੇ ਜਾ ਕੇ ਦੇਖਿਆ ਕਿ ਉਹ ਖੇਤਾਂ ਦੇ ਵਿਚਕਾਰ ਵੱਟ ਦੇ ਉੱਤੇ ਡਿੱਗਿਆ ਪਿਆ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਸੱਪ ਦੇ ਡੱਸਣ ਦੇ ਨਾਲ ਵਿਅਕਤੀ ਦੀ ਮੌਤ ਹੋਈ ਹੈ।
ਕੁਛ ਨਹੀਂ, ਡੈਡੀ ਖਾਦ ਪਾਉਣ ਗਏ ਸੀ, ਕੱਲ੍ਹ ਦੁਪਹਿਰੇ ਆਏ ਸੀਗੇ ਅਤੇ ਉਸ ਤੋਂ ਬਾਅਦ ਦੁਪਹਿਰੇ 4 ਕੁ ਵਜੇ ਦੇ ਖਾਦ ਪਾਉਣ ਲੱਗ ਗਏ। ਉੱਥੇ ਕਿਤੇ ਖੇਤ ਦੇ ਵਿੱਚ ਹੀ ਸੱਪ ਲੜ ਗਿਆ ਕਿਤੇ ਉਹਨਾਂ ਦੇ, ਅਤੇ ਉਸ ਤੋਂ ਬਾਅਦ ਅਸੀਂ ਵਾਪਸ ਨਹੀਂ ਆਏ। ਜਦੋਂ ਫੋਨ ਕਰ ਕਰਕੇ ਲੱਭਣਾ ਸ਼ੁਰੂ ਕੀਤਾ ਤਾਂ ਉੱਥੇ ਖੇਤ ਦੇ ਵਿੱਚ ਹੀ ਡਿੱਗੇ ਹੋਏ ਸੀਗੇ ਜੀ ਉੱਥੇ ਹੀ ਬਸ।
ਉਹਨਾਂ ਨੂੰ ਹਸਪਤਾਲ ਵਗੈਰਾ ਲੈ ਕੇ ਗਏ ਮੌਕਾ?
ਹਾਂਜੀ।
ਮੌਕੇ 'ਤੇ ਹਸਪਤਾਲ?
ਹਾਂਜੀ, ਫਿਲੌਰ ਲੈ ਕੇ ਗਏ ਸੀਗੇ ਮਹਿੰਗੀ ਦੇ ਜੀ। ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਨਹੀਂ ਵੀ ਹੈ ਨਹੀਂ।
ਕਿੰਨੀ ਕੁ ਉਮਰ ਸੀ ਉਹਦੀ?
56-57 ਸਾਲ ਸੀਗੀ ਜੀ।
ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਮੈਨੂੰ ਚਾਚਾ ਜੀ ਉਹਨਾਂ ਨੇ ਦੱਸਿਆ ਸੀਗਾ, ਮੈਂ ਕੰਮ 'ਤੇ ਸੀਗਾ ਜੀ। ਉਸ ਤੋਂ ਬਾਅਦ ਚਾਚਾ ਜੀ ਦਾ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਆ ਬਸ।
ਹਾਂਜੀ ਸਰ, ਕੀ ਨਾਮ ਹੈ?
ਸੁਦਾਗਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਦਸ਼ਮੇਸ਼ ਨਗਰ।
ਕੀ ਹਾਦਸਾ ਹੋਇਆ?
ਸਰ, ਕੱਲ੍ਹ ਵੱਡੇ ਬ੍ਰਦਰ ਜੀ ਖੂਹ 'ਤੇ ਖੇਤਾਂ 'ਚ ਖਾਦ ਪਾਉਣ ਗਏ ਆ ਜੀ। ਜਦੋਂ 3-4 ਕੁ ਵਜੇ ਉਹ ਖੂਹ 'ਤੇ ਖਾਦ ਪਾਉਣ ਗਏ, ਉਦੋਂ ਬਾਅਦ 'ਚ ਉਹ ਆਏ ਨਹੀਂ ਵਾਪਸ। ਅਸੀਂ ਉਹਨਾਂ ਨੂੰ ਫੋਨ ਕੀਤਾ, ਫੋਨ ਟਰਾਈ ਕਰਦੇ ਰਹੇ, ਫੋਨ ਉਹਨਾਂ ਨੇ ਚੱਕਿਆ ਨਹੀਂ। ਜਦੋਂ ਅਸੀਂ ਫਿਰ ਖੂਹ 'ਤੇ ਜਾ ਕੇ ਦੇਖਿਆ ਵੀ ਭਾਲ ਕਰੀਏ ਉਹਨਾਂ ਦੀ, ਅਸੀਂ ਦੇਖਿਆ ਉਹਨਾਂ ਮੋਟਰਸਾਈਕਲ ਖੂਹ 'ਤੇ ਖੜ੍ਹਾ। ਅਸੀਂ ਲੱਭਦੇ ਲੱਭਦੇ ਚਾਰ ਚੁਫੇਰੇ ਜਦੋਂ ਝੋਨੇ ਦੇ ਵਾਲੀ ਵੱਟ 'ਤੇ ਗਏ, ਉੱਥੇ ਉਹ ਡਿੱਗੇ ਪਏ ਅਤੇ ਅਸੀਂ ਉਹਨਾਂ ਨੂੰ ਫਟਾਫਟ ਚੱਕ ਕੇ ਤੁਰੰਤ ਫਿਲੌਰ ਨਿੱਜੀ ਇੱਕ ਹੋਸਪਿਟਲ ਲੈ ਗਏ। ਉੱਥੇ ਡਾਕਟਰ ਸਾਹਿਬ ਜੀ ਨੇ ਚੈੱਕ ਕੀਤਾ, ਉਹਨੇ ਮ੍ਰਿਤਕ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਇਹਨਾਂ ਨੂੰ ਕਿਸੇ ਜ਼ਹਿਰੀਲੇ ਜਾਨਵਰ ਦੇ ਡੰਗਣ ਨਾਲ ਮੌਤ ਹੋ ਗਈ ਇਹਨਾਂ ਦੀ। ਵੀ ਸਾਨੂੰ ਮ੍ਰਿਤਕ ਐਲਾਨ ਕਰ ਦਿੱਤਾ ਉਹਨਾਂ ਨੂੰ ਅਤੇ ਅਸੀਂ ਫਿਰ ਅੱਜ ਦਿਨੇ 12 ਕੁ ਵਜੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜੀ, ਕਿਉਂਕਿ ਡੈੱਡ ਬੋਡੀ ਬਹੁਤ ਖਰਾਬ ਹੋ ਚੁੱਕੀ ਸੀ।
ਖੈਰ, ਖੇਤਾਂ ਦੇ ਵਿੱਚ ਕਈ ਵਾਰ ਅਜਿਹੀ ਅਣਹੋਣੀ ਵਾਪਰ ਜਾਂਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਕਈ ਵਾਰ ਜ਼ਹਿਰੀਲੇ ਸੱਪ ਹੁੰਦੇ ਨੇ, ਜਿਸ ਕਰਕੇ ਕਈ ਵਾਰ ਨਜ਼ਰ ਨਹੀਂ ਆਉਂਦਾ। ਖਾਦ ਪਾਉਣ ਸਮੇਂ ਜਾਂ ਫਸਲ ਦੀ ਰਾਖੀ ਸਮੇਂ ਅਜਿਹੀ ਕਿਸੇ ਦੇ ਨਾਲ ਵੀ ਅਣਹੋਣੀ ਵਰਤ ਜਾਂਦੀ ਹੈ। Haqeeqat TV Punjabi ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।